ਪ੍ਰਾਣੀ ਦਾ ਚੜ੍ਹਾਈ ਕਰ ਜਾਣਾ, ਉਸ ਨੂੰ ਆਪਾਂ ਵੈਸੇ ਹੀ ਕਹਿ ਦਿੰਦੇ ਹਾਂ, ਕਹਿ ਦਿੰਦੇ ਹਾਂ ਅਕਾਲ ਚਲਾਣਾ। ਅਕਾਲ ਤੋਂ ਭਾਵ ਵੀ ਸਮੇਂ ਤੋਂ ਪਹਿਲਾਂ, ਵੀ ਸਮਾਂ ਨਹੀਂ ਸੀ, ਪਰ ਜੋ ਕੁਝ ਹੁੰਦਾ ਸ੍ਰਿਸ਼ਟੀ ਦੇ ਵਿੱਚ ਸਭ ਕੁਝ ਕਾਲ ਦੇ ਅਧੀਨ ਹੈ। ਅਕਾਲ ਇੱਥੇ ਕੁਝ ਵੀ ਨਹੀਂ ਹੈ ਕਿ ਸਾਨੂੰ ਲੱਗਦਾ ਹੈ ਕਿ ਕਿਸੇ ਪ੍ਰਾਣੀ ਦਾ ਚੜ੍ਹਾਈ ਕਰਨਾ, ਬਚਪਨ 'ਚ ਚੜ੍ਹਾਈ ਕਰ ਗਿਆ, ਛੋਟੀ ਉਮਰੇ ਚੜ੍ਹਾਈ ਕਰ ਗਿਆ ਜਾਂ ਵੱਡੀ ਉਮਰੇ ਚੜ੍ਹਾਈ ਕਰ ਗਿਆ। ਆਮ ਹੀ ਲਿਖਿਆ ਹੁੰਦਾ, ਜਿਹੜੇ ਕਾਰਡ ਅਸੀਂ ਸੱਦਾ ਪੱਤਰ ਭੇਜਦੇ ਆ, ਅਕਾਲ ਚਲਾਣਾ ਕਰ ਗਏ। ਇਹ ਮਨੁੱਖ ਨੂੰ ਪੁੱਛੇ, ਅਕਾਲ ਤੋਂ ਭਾਵ ਤਾਂ ਇਹ ਹੋ ਗਿਆ ਨਾ ਵੀ ਸਮੇਂ ਤੋਂ ਪਹਿਲਾਂ ਗਿਆ, ਤੇ ਇਹ ਦੱਸ ਸਕਦਾ ਹੈ ਕਿ ਤੇਰਾ ਸਮਾਂ ਕੀ ਹੈ ਤੇ ਜੋ ਗਿਆ ਉਸ ਦਾ ਸਮਾਂ ਕੀ ਹੋਣਾ ਚਾਹੀਦਾ ਸੀ, ਕਿੰਨਾ ਕੁ ਪੈਂਡਿੰਗ, ਕਿੰਨਾ ਕੁ ਬਕਾਇਆ। ਇੱਥੇ ਕੁਝ ਵੀ ਅਕਾਲ ਨਹੀਂ ਹੈ, ਸਭ ਕੁਝ ਕਾਲ ਦੇ ਅਧੀਨ ਹੈ। ਮਨੁੱਖ ਵੀ, ਦੇਵੀ ਦੇਵਤੇ ਵੀ, ਪਸ਼ੂ ਪੰਛੀ ਵੀ, ਪੇੜ ਪੌਦੇ, ਸਮੁੰਦਰ, ਸਭ ਕੁਝ ਜੋ ਦੇਖ ਰਹੇ ਹੈ, ਸਭ ਕੁਝ ਕਾਲ ਦੇ ਅਧੀਨ ਹੈ। ਪਰ ਜੋ ਨਹੀਂ ਅਧੀਨ ਉਹ ਹੈ ਖੁਦ ਪਰਮਾਤਮਾ। ਕਾਲਾਨ ਕਾਲ ਭਾਵ ਜਿਸ ਦੇ ਅਧੀਨ ਕਾਲ ਵੀ ਹੈ, ਕੇਵਲ ਤੋਂ ਕੇਵਲ ਪਰਮਾਤਮਾ ਹੀ ਇੱਕ ਐਸਾ ਹੈ ਜਿਹੜਾ ਕਾਲ ਤੋਂ ਮੁਕਤ ਹੈ। ਉਲਟਾ ਕਾਲ ਉਸ ਦੇ ਅਧੀਨ ਹੈ। ਜਦੋਂ ਦਸਮ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਿੱਤਰ ਨਾਟਕ ਵੱਲ ਧਿਆਨ ਮਾਰਦੇ ਆ, ਝਾਤੀ ਮਾਰਦੇ ਆ, ਜਿੱਥੇ ਇਹ ਬਚਨ ਆਉਂਦੇ ਆ ਕਿ ਉਸ ਮਾਲਕ ਨੂੰ, ਉਸ ਪ੍ਰਮਾਤਮਾ ਨੂੰ ਜੁਗਾਂ ਜੁਗਾਂ ਤੋਂ ਵੀ ਜਦੋਂ ਦੀ ਮੈਨੂੰ ਸੋਝੀ ਹੈ, ਸਮਝ ਹੈ, ਮੈਂ ਉਸ ਮਾਲਕ ਨੂੰ ਧਿਆ ਰਿਹਾ, ਉਸ ਮਾਲਕ ਨੂੰ ਧਿਆ ਰਿਹਾ। ਮਹਾਕਾਲ ਕਾਲ ਕਾ ਆਰਾਧੀ। ਮਹਾਕਾਲ ਤੋਂ ਭਾਵ ਪ੍ਰਮਾਤਮਾ ਹੈ ਜਿਹੜਾ ਕਾਲ ਨੂੰ ਵੀ ਖਾ ਜਾਂਦਾ ਹੈ, ਜਿਹਦੇ ਅਧੀਨ ਕਾਲ ਵੀ ਹੈ। ਹੁਣ ਸਾਡੇ ਮਨਾਂ ਚ ਆਉਂਦਾ ਹੈ ਕਿ ਪਤਾ ਨਹੀਂ ਕਿਸੇ ਗ੍ਰੰਥ ਵਿੱਚ ਲਿਖਿਆ ਹੋਇਆ ਕਿ ਉਸ ਗ੍ਰੰਥ ਨੂੰ ਅਸੀਂ ਪੜ੍ਹਿਆ ਤੇ ਦਸਮ ਪਾਤਸ਼ਾਹ ਨੂੰ ਅਸੀਂ ਹੇਮਕੁੰਟ ਦੀਆਂ ਪਹਾੜੀਆਂ 'ਚ ਬਿਠਾ ਦਿੱਤਾ। ਕਦੇ ਸੋਚਿਆ ਨਹੀਂ ਇਹ ਗ੍ਰੰਥ ਵੀ ਭਾਈ ਪਲਾਂਟ ਕੀਤੇ ਜਾਂਦੇ ਆ, ਇਹ ਕਹਾਣੀਆਂ ਬਣਾਈਆਂ ਜਾਂਦੀਆਂ ਕਿ ਦਸਮ ਪਾਤਸ਼ਾਹ ਦਾ ਹੇਮਕੁੰਟ ਸਾਹਿਬ ਦੀ ਧਰਤੀ ਤੇ ਬਹਿਣਾ ਬਿਠਾਉਣਾ। ਹੁਣ ਪਤਾ ਵੀ ਵੀ ਸਭ ਤੋਂ ਵੱਧ ਇਨਕਮ ਜੇ ਉਸ ਜਗ੍ਹਾ ਤੇ ਹੁੰਦੀ ਹੈ ਤੇ ਸਿੱਖ ਸੰਗਤਾਂ ਹੁੰਦੀ ਹੈ, ਵੀ ਸਾਨੂੰ ਲੱਗਦਾ ਗੁਰੂ ਉੱਥੇ ਹੈ। ਸਭ ਤੋਂ ਵੱਡੀ ਅਗਿਆਨਤਾ ਤੇ ਇਹੀ ਸਾਡੇ ਮਨਾਂ 'ਚ ਵਸ ਜਾਂਦੀ ਹੈ ਕਿ ਗੁਰੂ ਕਿਤੇ ਬਾਹਰ ਬੈਠਾ ਹੈ, ਕਿਸੇ ਘਰ ਵਿੱਚ ਬੈਠਾ ਹੈ। ਕਿ ਅਸੀਂ ਆਪਣੇ ਦਿਮਾਗ ਨੂੰ ਇਸ ਨੂੰ ਕਿ ਅਸੀਂ ਭੋਲਾਪਨ ਨਹੀਂ ਕਹਿ ਸਕਦੇ। ਆਮ ਸਰਵਣ ਕਰਦੇ ਹਾਂ, ਭੋਲੇ ਭਾਏ ਮਿਲੇ ਰਘੁਰਾਇਆ। ਪਰਮਾਤਮਾ ਦਾ ਮਿਲਣਾ ਭੋਲੇਪਨ ਵਿੱਚ ਮਿਲਦਾ। ਭੋਲੇ ਭਾਏ ਮਿਲੇ ਰਘੁਰਾਇਆ। ਭਗਤ ਧੰਨਾ ਜੀ ਭੋਲੇ ਸੀ, ਪਰ ਜੇ ਕਹੀਏ ਵੀ ਅਸੀਂ ਉਸ ਤਰ੍ਹਾਂ ਦੇ ਅੱਜ ਬੈਠ ਜਾਈਏ ਜਿਸ ਤਰ੍ਹਾਂ ਭਗਤ ਧੰਨਾ ਜੀ ਇੰਨੇ ਭੋਲੇ ਸੀ, ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਇਹ ਤਾਂ ਬਈ ਬਹੁਤ ਗਏ ਸਮੇਂ ਦੀ ਗੱਲ ਹੈ, ਜੋ ਸਮਾਂ ਗੁਜ਼ਰ ਗਿਆ ਉਹਦੀ ਗੱਲ ਹੈ। ਬਹੁਤ ਕਿ ਇਹ ਤਾਂ ਦੁਆਪਰ ਤੋਂ ਵੀ ਪਹਿਲਾਂ ਦੀਆਂ ਗੱਲਾਂ ਨੇ, ਦੁਆਪਰ ਯੁੱਗ ਤੋਂ, ਕਿ ਜਦੋਂ ਭਗਤ ਧੰਨਾ ਜੀ ਬੈਠੇ ਆ, ਉਹਨਾਂ ਨੂੰ ਲੱਗਿਆ ਵੀ ਇਹ ਠਾਕੁਰ ਪੂਜਦੇ ਆ, ਆਪਾਂ ਵੀ ਇਸ ਤਰ੍ਹਾਂ ਕਰੀਏ, ਇਹ ਪੱਥਰਾਂ ਨੂੰ ਪੂਜਦੇ ਆ। ਪੁੱਛਿਆ ਪੰਡਤ ਨੂੰ, ਪੰਡਤ ਜੀ ਤੁਹਾਡੇ ਪੱਥਰ ਕੀ ਕਰਦੇ ਆ? ਕਹਿੰਦੇ ਪੱਥਰ ਨਹੀਂ ਠਾਕੁਰ ਹੈ, ਇਹਨਾਂ ਦੀ ਸੇਵਾ ਕਰੋ, ਪੂਜਾ ਕਰੋ, ਇਹ ਤੁਹਾਡੇ ਕਾਰਜ ਸਵਾਰਦੇ ਆ। ਉਹਨੇ ਕਿਹਾ ਵੀ ਮੈਂ ਗਰੀਬ ਬੰਦਾ, ਇਹ ਕੋਈ ਬਲਦ ਹੈ ਕਿ ਜਦੋਂ ਬਟਵਾਰਾ ਹੋਇਆ ਜ਼ਮੀਨ ਜਾਇਦਾਦ ਦਾ, ਉਹਦੇ ਹਿੱਸੇ ਜੋ ਆਇਆ ਉਹ 'ਚ ਇੱਕੋ ਹੀ ਬਲਦ ਆਇਆ। ਗੁਜ਼ਾਰਾ ਕਰਨਾ ਔਖਾ ਹੈ, ਗੁਜ਼ਾਰਾ ਕਰਨਾ ਔਖਾ ਹੈ, ਤੇ ਹੁਣ ਕੀ ਕਰੀਏ ਬਈ, ਕੋਈ ਸਹਾਰਾ ਨਹੀਂ ਦਿਖਦਾ। ਜਦੋਂ ਸਾਰੇ ਆਸਰੇ ਮੁੱਕ ਜਾਂਦੇ ਆ ਤੇ ਆਖਰ ਨੂੰ ਪ੍ਰਮਾਤਮਾ ਦਾ ਸਹਾਰਾ ਹੁੰਦਾ, ਉਸ ਸਹਾਰੇ ਨੂੰ ਅਸੀਂ ਆਖਰ ਦੇ ਸਮੇਂ ਲੱਭਦੇ ਆ। ਭਾਈ ਉਸ ਸਹਾਰੇ ਨੂੰ ਹਮੇਸ਼ਾ ਯਾਦ ਰੱਖ, ਸੁੱਖ 'ਚ ਵੀ ਦੁੱਖ ਦੇ ਵਿੱਚ ਵੀ ਰੱਖ। ਹੁਣ ਭਗਤ ਧੰਨਾ ਜੀ ਹੈ, ਭਗਤਾਂ ਵਿੱਚ ਗਿਣੇ ਗਏ ਹੈ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡਭਾਗਾ।
ਹੁਣ ਜੇ ਕੋਈ ਬੰਦਾ ਕਹੇ ਕਿ ਉਹ ਵਿਧੀ ਮੈਂ ਅੱਜ ਅਪਣਾ ਲਵਾਂ, ਵੀ ਜਿੱਦ ਕਰਕੇ ਬੈਠ ਜਾਵਾਂ, ਕਮਰਾ ਬੰਦ ਕਰਾਂ, ਪ੍ਰਸ਼ਾਦੇ ਬਣਾਵਾਂ, ਲੈ ਵੀ ਖਾ, ਜਿੰਨਾ ਚਿਰ ਖਾਂਦਾ ਨਹੀਂ ਮੈਂ ਨਹੀਂ ਉੱਠਣਾ ਇੱਥੋਂ, ਭਾਵੇਂ ਮਰਨੋਂ ਮਰ ਜਾ, ਜਿੰਨੇ ਮਰਜ਼ੀਆਂ ਵਿਧੀਆਂ ਅਪਣਾ ਲਾ, ਨਹੀਂ ਆਏਗਾ। ਇਹ ਉਦੋਂ ਹੀ ਸਮਾਂ ਸੀ ਕਿ ਭੋਲੇ ਪਨ ਦੇ ਵਿੱਚ ਭਗਤ ਧੰਨਾ ਜੀ ਨੇ, ਹੁਣ ਨਹੀਂ ਪਤਾ ਸੀ ਵੀ ਸਮਝ ਨਹੀਂ ਸੀ, ਸੋਝੀ ਨਹੀਂ ਸੀ ਵੀ ਉਹ ਤਾਂ ਪੰਡਤ ਬ੍ਰਾਹਮਣ ਉਦੋਂ ਵੀ ਚਤੁਰਾਈਆਂ ਕਰਦੇ ਸੀ, ਅੱਜ ਵੀ ਚਤੁਰਾਈਆਂ ਕਰਦੇ, ਅੱਜ ਤੱਕ ਵੀ ਚਤੁਰਾਈਆਂ 'ਚ ਜੀਵਨ ਗੁਜ਼ਾਰ ਰਹੇ ਨੇ। ਹੁਣ ਨਹੀਂ ਪਤਾ ਸੀ ਤੇ ਭਗਤ ਧੰਨਾ ਜੀ ਨੇ ਕਹਿੰਦੇ ਠੀਕ ਹੈ ਬਈ, ਕਹਿੰਦੇ ਮੈਨੂੰ ਵੀ ਇੱਕ ਇਸ ਤਰ੍ਹਾਂ ਠਾਕਰ ਦੇ ਦੇ, ਮੈਂ ਵੀ ਸੇਵਾ ਕਰਾਂ, ਮੈਂ ਵੀ ਰੋਟੀ ਪਾਣੀ ਖਿਲਾਵਾਂਗਾ, ਮੈਂ ਵੀ ਆਪਣੇ ਕੰਮ ਕਾਰਜ ਕਰਾਵਾਂਗਾ। ਹੁਣ ਪਹਿਲਾਂ ਤਾਂ ਦੇਖੋ ਉਹ ਪੰਡਤ ਨੇ ਸੋਚਿਆ ਕਿ ਇਸ ਨੂੰ ਪੱਥਰ ਦੇ ਦੇਣਾ, ਠਾਕੁਰ ਦੇ ਦੇਣਾ, ਇਹ ਠਾਕੁਰ ਦਾ ਅਪਮਾਨ ਹੈ। ਇਹ ਅੱਜ ਵਾਂਗੂ ਪਹਿਲਾਂ ਵੀ ਚੱਲਦਾ ਸੀ। ਜਿਵੇਂ ਅੱਜ ਜੋ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹਰ ਇੱਕ ਦੇ ਹੱਥ ਵਿੱਚ ਹੋਣੀ ਚਾਹੀਦੀ ਹੈ, ਅਸੀਂ ਇਹਨੂੰ ਬੰਦਸ਼ਾਂ ਵਿੱਚ ਪਾ ਦਿੱਤਾ। ਦੂਰ ਦੀਆਂ ਗੱਲਾਂ ਛੱਡੋ, ਇੱਥੇ ਹੀ ਛੱਡੀਏ ਕਿ ਅਸੀਂ ਵਿਗੜੇ ਤਿਗੜੇ ਸੰਸਾਰ ਨੂੰ ਸਿੱਖ ਬਣਾਉਣਾ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਇਤਿਹਾਸ ਵੱਲ ਜਾਂਦੇ ਹਾਂ, ਨਿਗਾਹ ਮਾਰਦੇ ਹਾਂ, ਉਹਨਾਂ ਨੇ ਕਦੇ ਵੀ ਕਿਸੇ ਮਹਾਨ ਡੇਰੇ ਵੱਲ, ਮਹਾਨ ਸ਼ਖਸ ਵੱਲ ਆਪਣੇ ਚਰਨ ਨਹੀਂ ਪਾਏ। ਉਹਨਾਂ ਨੇ ਦੇਖਿਆ ਕਿ ਜਿੱਥੇ ਬਿਮਾਰੀ ਹੈ, ਮੁਸ਼ਕਲ ਦੀ ਘੜੀ ਹੈ, ਉਹਨਾਂ ਨੇ ਤਾਂ ਉਸ ਧਰਤੀ ਤੇ ਜਨਮ ਲਿਆ ਜਿਸ ਧਰਤੀ ਉੱਤੇ ਗੁਰਬਾਣੀ ਚ ਨਾਮ ਆਉਂਦਾ ਲਾਹੌਰ ਸ਼ਹਿਰ ਜ਼ਹਿਰ ਕਹਿਰ, ਭਾਵ ਪਾਕਿਸਤਾਨ ਦੀ ਧਰਤੀ, ਉਹ ਨਨਕਾਣਾ ਸਾਹਿਬ ਜਿੱਥੇ ਗੁਰੂ ਨਾਨਕ ਸਾਹਿਬ ਪ੍ਰਕਾਸ਼ ਹੋਏ, ਸਤਿਗੁਰੂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਕਿ ਉੱਥੇ ਭਾਈ ਬੜੀਆਂ ਦੁੱਖ ਤਕਲੀਫਾਂ ਮੁਸ਼ਕਲਾਂ ਸੀ। ਭਾਵੇਂ ਪਾਕਿਸਤਾਨ ਦੀ ਗੱਲ ਕਰਦੀ ਏ, ਪੰਜਾਬ ਦੀ ਗੱਲ ਕਰਦੀ, ਹਿੰਦੁਸਤਾਨ ਦੀ ਗੱਲ ਕਰਦੀ ਏ, ਇਸ ਧਰਤੀ ਦੇ ਉੱਤੇ ਕਲ ਘਾਤੀ ਰਾਜੇ ਕਸਾਈ ਧਰਮ ਭੰਗ ਕਰ ਰਿਹਾ ਕਿ ਜਿੱਥੇ ਵਿਪਤਾ ਸੀ, ਤਕਲੀਫ ਸੀ, ਲੋਕ ਭਟਕ ਰਹੇ ਨੇ ਕਿ ਭਟਕਿਆਂ ਨੂੰ ਸਿੱਧੇ ਰਾਹ ਪਾਉਣ ਦੀ ਖਾਤਰ ਇਸ ਧਰਤੀ ਨੂੰ ਪਾਵਨ ਪਵਿੱਤਰ ਕੀਤਾ। ਕਿ ਇੱਥੇ ਰੋਗੀ ਨੇ, ਰੋਗੀਆਂ ਵੱਲ ਹੀ ਗਏ ਹੈ ਜੋ ਮਨ ਦੇ ਰੋਗੀ ਸੀ।
ਜਿਨ੍ਹਾਂ ਦੇ ਮਨਾਂ ਦੇ ਵਿੱਚ ਕੂੜ ਭਰਿਆ ਹੋਇਆ ਸੀ, ਅਗਿਆਨਤਾ ਭਰੀ ਸੀ। ਸੱਜਣ ਠੱਗ ਵਰਗੇ ਹੋ ਗਏ, ਭੂਮੀਏ ਚੋਰ ਵਰਗੇ ਹੋ ਗਏ, ਕੋਡੇ ਰਾਖਸ਼ ਵਰਗੇ ਹੋ ਗਏ। ਐਸੇ ਬੇਅੰਤ ਇਤਿਹਾਸ ਦੇ ਵਿੱਚ ਆਉਂਦੇ ਆ, ਕਿਤੇ ਨਹੀਂ ਲੱਭਦਾ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਫਲਾਣੇ ਅਸਥਾਨ ਦੇ ਉੱਤੇ ਮੱਥਾ ਟੇਕਣ ਗਏ ਸੀ ਜਾਂ ਫਲਾਣੇ ਸਥਾਨ ਦੇ ਉੱਤੇ ਫਲਾਣੇ ਸਾਧ ਨੂੰ ਮਿਲਣ ਗਏ ਸੀ। ਨਹੀਂ ਬਈ, ਉਹ ਤਾਂ ਜਿੱਥੇ ਜਿੱਥੇ ਵੀ ਗਏ ਆ, ਚਾਹੇ ਮੱਕੇ ਗਏ ਆ, ਮੱਕੇ ਵਾਲਿਆਂ ਨੂੰ ਸਮਝਾ ਕੇ ਆ ਗਏ, ਤੁਸੀਂ ਪਰਮਾਤਮਾ ਨੂੰ ਇਸ ਇਮਾਰਤ ਵਿੱਚ ਨਾ ਸਮਝੋ, ਪਰਮਾਤਮਾ ਘਟ ਘਟ ਵਿੱਚ ਹੈ। ਤੇ ਆਪਾਂ ਵੀ ਕੋਈ ਘੱਟ ਥੋੜ੍ਹੀ ਕਰਦੇ ਹਾਂ। ਆਪਦੀ ਹੱਥਾਂ ਨਾਲ ਬਣਾਇਆ ਹੋਇਆ ਬਿਲਡਿੰਗ ਕਹਿੰਦੇ ਪਰਮਾਤਮਾ ਦਾ ਘਰ ਬਣ ਗਿਆ। ਉਹ ਭਾਈ ਉਸਨੇ ਤਾਂ ਸ੍ਰਿਸ਼ਟੀ ਬਣਾਈ ਹੈ, ਤੂੰ ਉਹਦਾ ਕੀ ਘਰ ਬਣਾਏਗਾ? ਭਾਵ ਗੁਰਦੁਆਰੇ ਵਿੱਚ ਹੀ ਅਸੀਂ, ਮੰਦਿਰ ਵਿੱਚ ਹੀ, ਮਸਜਿਦ ਵਿੱਚ ਹੀ ਪਰਮਾਤਮਾ ਨੂੰ ਢੂੰਡਦੇ ਫਿਰਦੇ ਹਾਂ, ਲੱਭਦੇ ਫਿਰਦੇ ਹਾਂ। ਸਭ ਤੋਂ ਵੱਡੀ ਅਗਿਆਨਤਾ। ਉੱਥੇ ਤਾਂ ਭਾਈ ਗਿਆਨ ਹੈ ਇੱਕ, ਉੱਥੇ ਤਾਂ ਗਿਆਨ ਦਾ ਗਿਆਨ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਵੀ ਇੱਥੇ ਸੇਵਾ ਕੀਤੀ ਜਾਂਦੀ ਹੈ ਗਿਆਨ ਦੀ, ਵੀ ਤੁਹਾਡੇ ਤੱਕ ਅਕਾਲ ਪੁਰਖ ਦਾ ਗਿਆਨ ਪਹੁੰਚੇ। ਹੁਣ ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਪਾਠ ਹੋ ਰਿਹਾ ਹੈ, ਸਰਵਣ ਕਰਨ ਦਾ ਕੋਈ ਪੈਸਾ ਨਹੀਂ ਹੈ। ਆਓ ਵੱਖਰੀ ਗੱਲ ਹੈ ਕਿ ਸੁਣਾਉਣ ਵਾਲਿਆਂ ਨੂੰ ਦੇਣੇ ਪੈ ਜਾਂਦੇ ਆ ਭਾਈ, ਕਿ ਉਹ ਵੀ ਆਪਣਾ ਸਮਾਂ ਕੱਢਦੇ ਆ, ਕੰਮ ਕਾਰ ਛੱਡਦੇ ਆ। ਹਾਂ, ਕੋਈ ਵਿਰਲੇ ਵੀ ਹੈਗੇ ਐਸੇ ਜਿਨ੍ਹਾਂ ਦੇ ਅੰਦਰ ਜਨੂੰਨ ਹੈ, ਸ਼ੌਂਕ ਹੈ ਕਿ ਪੈਸੇ ਨਾਲ ਕੋਈ ਸੰਬੰਧ ਨਹੀਂ ਹੈ, ਪੈਸਾ ਆਈ ਜਾਂਦਾ, ਕੋਈ ਗੱਲ ਨਹੀਂ, ਕੰਮ ਕਰ। ਐਸੀਆਂ ਵੀ ਰੂਹਾਂ ਹੈਗੀਆਂ ਬਿਰਲੀਆਂ, ਪਰ ਘਰ ਘਰ ਨਹੀਂ ਹੁੰਦੀਆਂ, ਜਿਹੜੇ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਦਾ ਜੋ ਉਪਦੇਸ਼ ਹੈ ਘਰ ਘਰ ਪਹੁੰਚਾਉਣ ਦਾ ਕੰਮ ਕਰਦੇ ਆ, ਨਿਸ਼ਕਾਮ ਸੇਵਾ ਕਰਦੇ ਆ। ਐਸੀਆਂ ਸੰਸਥਾ ਵੀ ਹੈਗੀਆਂ, ਐਸੇ ਸੱਜਣ ਪੁਰਸ਼ ਵੀ ਹੈਗੇ ਆ। ਨਹੀਂ ਜ਼ਿਆਦਾਤਰ ਤਾਂ ਬਈ ਫਿਰ ਪੈਸੇ ਤਾਂ ਦੇਣੇ ਹੀ ਪੈਂਦੇ ਆ ਨਾ, ਮੈਂ ਤਾਂ ਦੇਣੀ ਪੈਂਦੀ ਹੈ। ਜੋ ਸ਼ਖਸ ਆਪਣੇ ਸਾਰੇ ਕੰਮ ਕਾਰ ਛੱਡ ਕੇ ਧਰਮ ਵਾਲੇ ਗਿਆਨ ਇਕੱਤਰ ਕਰਨ ਨੂੰ ਲੱਗਿਆ ਹੋਇਆ, ਇਹ ਵੀ ਕੋਈ ਸੌਖੀ ਗੱਲ ਨਹੀਂ ਹੈ। ਗ੍ਰੰਥ ਹੀ ਨਹੀਂ ਮਿਲਦੇ ਕਿ ਜਿਹੜੇ ਗ੍ਰੰਥਾਂ ਨੂੰ ਪੜ੍ਹ ਕੇ ਗਿਆਨ ਉਪਦੇਸ਼ ਤੁਹਾਨੂੰ ਦੇਣਾ ਹੁੰਦਾ ਵਾ, ਉਹ ਵੀ ਨਹੀਂ ਮਿਲਦੇ। ਉਹ ਪਹਿਲਾਂ ਸਮਾਂ ਹੋਰ ਹੁੰਦਾ ਸੀ, ਜਿੰਨੇ ਸਰੂਪ ਧਾਰਮਿਕ ਗ੍ਰੰਥ, ਇਤਿਹਾਸਕ ਗ੍ਰੰਥ ਕਿਤੇ ਲੈਣ ਤੁਰ ਜੀ ਨੇ ਕਿਸੇ ਦੁਕਾਨ ਤੇ, ਕਿ ਉਹਨਾਂ ਦੀ ਕੀਮਤ ਸੁਣ ਕੇ ਹੈਰਾਨ ਹੋ ਜਾਈਦਾ।
ਕਿ ਦੋ ਚਾਰ ਸੌ ਪੰਜ ਸੌ ਹਜ਼ਾਰ ਇਦਾਂ ਗੱਲ ਚੱਲਦੀ ਹੈ, ਤਿੰਨ ਤਿੰਨ ਚਾਰ ਚਾਰ ਹਜ਼ਾਰ ਤੱਕ ਪ੍ਰਾਈਜ਼ ਤੱਕ ਜਾਂਦੇ ਹੈ। ਹੁਣ ਭਾਈ ਲੈਣੇ ਵੀ ਹੈ ਤੇ ਪੈਸੇ ਕਿੱਥੋਂ ਆਉਣੇ ਆ? ਫਿਰ ਸਮਾਂ ਬੀਤਦਾ ਗਿਆ ਥੋੜਾ ਬਹੁਤ। ਹੁਣ ਤੁਹਾਨੂੰ ਪਤਾ ਹੈ ਕਿ ਹਰ ਹੱਥ ਵਿੱਚ ਮੋਬਾਈਲ ਹੁੰਦਾ ਹੈ। ਮੋਬਾਈਲ ਦੇ ਵਿੱਚ ਪੜ੍ਹਾਈ ਥੋੜੀ ਸੌਖੀ ਹੋ ਗਈ ਹੈ, ਪੜ੍ਹਾਈ ਸੌਖੀ ਹੋਈ ਹੈ, ਪਰ ਸਾਡਾ ਜੋ ਲਾਣਾ ਨਾ, ਇਹ ਹੁਣ ਸ਼ਬਦ ਹੁੰਦੇ ਆ, ਕਮਾਉਣੇ ਪੈਂਦੇ ਆ, ਭਾਵੇਂ ਰਾਗੀ ਸਾਹਿਬਾਨ ਆ, ਭਾਵੇਂ ਕਥਾਵਾਚਕ ਹੈ, ਕਿ ਇਹਨਾਂ ਨੂੰ ਇਹ ਸ਼ਬਦ ਦੀ ਕਮਾਈ ਕਰਨੀ ਪੈਂਦੀ ਹੈ, ਘਾਲਣਾ ਕਰਨੀ ਪੈਂਦੀ ਹੈ। ਕਿ ਰਾਗੀ ਦੇਖੋ ਕਿ ਅੱਗੇ ਇਸ ਗੱਲ ਨੂੰ ਵੀ ਚੰਗਾ ਨਹੀਂ ਸਮਝਦੇ ਸੀ ਕਿ ਕੋਈ ਸ਼ਬਦ ਦੀ ਪਰਚੀ ਬਣਾ ਕੇ ਮੂਹਰੇ ਰੱਖ ਲੈਂਦੇ ਸੀ ਬਾਜੇ ਤੇ ਤੇ ਗਾਉਂਦੇ ਸੀ। ਕਹਿੰਦੇ ਕੀ ਗੱਲ ਭਾਈ, ਤੈਨੂੰ ਸ਼ਬਦ ਨਾਲ ਪ੍ਰੇਮ ਨਹੀਂ ਹੈ? ਕਿ ਸ਼ਬਦ ਦੇ ਨਾਲ ਜੇ ਪ੍ਰੇਮ ਹੈ ਤੇ ਤੈਨੂੰ ਵੈਸੇ ਹੀ ਕੰਠ ਹੋਣਾ ਚਾਹੀਦਾ ਹੈ, ਤੈਨੂੰ ਖੁਦ ਨੂੰ ਪ੍ਰੇਮ ਨਹੀਂ, ਸਾਨੂੰ ਉਪਦੇਸ਼ ਦੇ ਰਹੇ ਹੈ। ਅਵਰੇ ਕੋ ਉਪਦੇਸ਼ ਤੇ ਮੁਖ ਮੇ ਪਰ ਹੈ ਰੇਤ, ਰਾਤ ਵਰਾਨੀ ਰਾਗ ਤੇ ਖਾਇਆ ਘਰ ਕਾ ਖੇਤ। ਮੈਨੂੰ ਉਪਦੇਸ਼ ਦੇਣ ਚੱਲਿਆ, ਮਿੱਠਾ ਨਾ ਖਾ, ਆਪ ਜਲੇਬੀਆਂ ਦਾ ਟੋਕਰਾ ਮੂਹਰੇ ਰੱਖਿਆ ਹੋਇਆ ਤੂੰ। ਕਿ ਭਾਈ ਮੈਨੂੰ ਕਹਿਣਾ ਬਾਣੀ ਪੜ੍ਹ, ਤੇ ਭਾਈ ਤੇਰੀ ਕਿੰਨੀ ਕੁ ਪੜ੍ਹੀ ਹੋਈ ਹੈ। ਹੁਣ ਬਹੁਤੇ ਐਸੇ ਸੱਜਣ ਨੇ ਕਥਾ ਕਰਦੇ ਟਾਈਮ ਵੀ ਪਰਚੀਆਂ ਮੂਹਰੇ ਰੱਖ ਲੈਣਗੇ, ਭਾਈ ਨਹੀਂ ਆਉਂਦੀ ਪਾਸੇ ਹੋ ਕੇ ਬਹਿ ਜਾ, ਇਹ ਕਮਾਈ ਕਰਕੇ ਆਈਦਾ ਹੁੰਦਾ। ਇਹ ਪ੍ਰਚਲਿਤ ਜੋ ਹੋ ਰਿਹਾ ਨਾ ਸੰਸਾਰ ਦੇ ਵਿੱਚ, ਇਹਦੇ ਨਾਲ ਅਗਿਆਨ ਵੱਧਦਾ, ਕੋਈ ਕਮਾਈ ਵੱਲ ਨਹੀਂ ਜਾਂਦਾ, ਕੋਈ ਪੜ੍ਹਾਈ ਵੱਲ ਨਹੀਂ ਜਾਂਦਾ। ਕਿ ਬਹੁਤੇ ਕਥਾਵਾਚਕ ਵੀ ਅੱਜ ਕੱਲ੍ਹ ਦੇਖਦੇ ਸ਼ਬਦ ਕੱਢੇ, ਮੋਬਾਈਲ ਮੂਹਰੇ ਰੱਖਿਆ ਹੁੰਦਾ, ਦੇਖਣ ਨੂੰ ਲੱਗਦਾ ਕਿ ਬੰਦਾ ਬਹੁਤ ਵੱਡਾ ਵੀ ਗਿਆਨੀ ਹੈ ਤਾਂ, ਪਰ ਇਹ ਨਹੀਂ ਪਤਾ ਵੀ ਮੂਹਰੇ ਪੜ੍ਹ ਪੜ੍ਹ ਕੇ ਸੁਣਾਈ ਜਾਂਦਾ। ਤੇ ਉਦੋਂ ਚੰਗਾ ਵੀ ਲੈ ਪਈ ਫਲਾਨੀ ਐਪ ਆ, ਫਲਾਨਾ ਸ਼ਬਦ ਆਪਦੇ ਮੋਬਾਈਲ ਤੇ ਕੱਢ ਕੇ ਪੜ੍ਹ ਲਓ। ਫਿਰ ਆਪਣੀ ਵੀ ਵਿਦਵਤਾ ਦਿਖਾਉਣੀ ਹੁੰਦੀ ਹੈ ਕਿ ਮੈਂ ਕਿੱਡਾ ਵੱਡਾ ਵਿਦਵਾਨ ਆ, ਮੈਂ ਕਿੱਡਾ ਵੱਡਾ ਰਾਗੀ ਹਾਂ, ਕਿੱਡੇ ਕਿੱਡੇ ਸ਼ਬਦ ਪੜ੍ਹਦਾ। ਕਮਾਈ ਸ਼ਬਦ ਦੀ ਕਮਾਈ ਕਰਨੀ ਪੈਂਦੀ ਹੈ, ਘਾਲਣਾ ਕਰਨੀ ਪੈਂਦੀ ਹੈ, ਉਹਦੀ ਬਖਸ਼ਿਸ਼ ਮਿਹਰ ਹੋ ਜਾਵੇ ਤਦ। ਕਿ ਜਦੋਂ ਉਹਦੀ ਮਿਹਰ ਬਖਸ਼ਿਸ਼ ਹੋ ਜਾਂਦੀ ਹੈ ਨਾ, ਫਿਰ ਗਿਆਨ ਦੇ ਦਰਵਾਜ਼ੇ ਆਪ ਹੀ ਖੋਲ ਦਿੰਦਾ ਉਹ। ਫਿਰ ਉਹ ਗਿਆਨ ਦਾ ਜੋ ਪ੍ਰਸ਼ਾਦ ਹੈ ਨਾ, ਇਹ ਐਵੇਂ ਤਾਂ ਥੋੜੀ ਮਿਲਦਾ ਵਾ। ਉਹ ਵੀ ਦੇਖਦਾ ਜਿਹੜਾ ਇਹਦਾ ਭਾਂਡਾ ਹੈ ਸਾਫ਼ ਹੈ, ਜੇ ਅੰਦਰੋਂ ਸ਼ੁੱਧਤਾ ਹੋਵੇ, ਸਾਫ਼ ਹੋਵੇ, ਫਿਰ ਉੱਥੇ ਭਾਈ ਆਪਣੀ ਮਿਹਰ ਰੱਖ ਦਿੰਦਾ। ਤੇ ਜਦੋਂ ਉਹਦੀ ਮਿਹਰ ਹੋ ਗਈ ਤੇ ਫਿਰ ਤਾਂ ਭਾਈ ਉਹਦੀ ਮਹਿਮਾ ਕਹੀ ਨਹੀਂ ਜਾਂਦੀ, ਨਾਮ ਰਤੇ ਪਾਤਸ਼ਾਹੀ ਗੱਲ ਹੋ ਜਾਂਦੀ ਹੈ। ਉਹ ਹਰ ਪਾਸੇ ਹੀ, ਚਾਹੇ ਗਿਆਨ ਦੀ ਗੱਲ ਹੋਵੇ, ਚਾਹੇ ਸੰਸਾਰ ਦੇ ਇਸ ਧਾਰਮਿਕ ਖੇਤਰ ਦੀ ਗੱਲ ਹੋਵੇ, ਕਿ ਹਰ ਜਦੋਂ ਉਸ ਵਾਹਿਗੁਰੂ ਦੀ ਹੋਗੀ। ਧਰਮੀ ਤੁਸੀਂ ਤਦ ਨਹੀਂ ਹੈ ਜਦੋਂ ਕਿਸੇ ਰੂਪ ਦੇ ਵਿੱਚ ਹੋ।
ਕਿ ਕੋਈ ਬਾਣਾ ਪਾਇਆ, ਕੋਈ ਤਿਲਕ ਲਾਇਆ, ਕੋਈ ਜਨੇਊ ਪਹਿਨੇ ਆ, ਜੋ ਵੀ ਚਾਹੇ ਕਿ ਸਾਨੂੰ ਲੱਗਦਾ ਅਸੀਂ ਬਾਣੇ ਦੇ ਵਿੱਚ ਆ ਕੇ, ਕਿਸੇ ਵਿੱਚ ਆ ਕੇ ਪ੍ਰਮਾਤਮਾ ਦੇ ਧਰਮੀ ਹੋ ਗਏ। ਜਿੰਨਾ ਚਿਰ ਉਸ ਮਾਲਕ ਦੇ ਰੰਗ ਵਿੱਚ ਨਹੀਂ ਰੰਗੇ ਜਾਂਦੇ, ਤਦ ਤੱਕ ਧਰਮੀ ਨਹੀਂ ਹੋ। ਧਰਮੀ ਹੋਣ ਦੀ ਖਾਤਰ ਭਾਈ ਪ੍ਰਮਾਤਮਾ ਦਾ ਰੰਗ ਚੜਾਉਣਾ ਪੈਂਦਾ ਵਾ, ਤੇ ਉਹ ਇੱਕੋ ਹੀ ਰੰਗ ਹੈ ਜਿਹੜਾ ਪ੍ਰੇਮ ਤੋਂ ਬਗੈਰ ਚੜ੍ਹਦਾ ਕੋਈ ਨਹੀਂ। ਭਗਤ ਧੰਨੇ ਦੀ ਜੋ ਗੱਲ ਚੱਲ ਰਹੀ ਹੈ ਕਿ ਉਹਨੇ ਵੀ ਪੱਥਰ ਚੋਂ ਪਾ ਲਿਆ, ਨਹੀਂ ਬਈ, ਉਹਨੇ ਪੱਥਰ ਚੋਂ ਨਹੀਂ ਪਾਇਆ ਸੀ, ਉਹਨੇ ਆਪਣੇ ਸ਼ਰਧਾ, ਵਿਸ਼ਵਾਸ ਔਰ ਪ੍ਰੇਮ ਚੋਂ ਪਾਇਆ। ਤੁਸੀਂ ਪੱਥਰ ਰੱਖ ਲਓ ਬਈ ਕਿ ਤੁਹਾਨੂੰ ਕਿੰਨਾ ਕੁ ਮਿਲ ਗਿਆ? ਨਹੀਂ ਮਿਲਿਆ। ਤੁਸੀਂ ਕਿੰਨੇ ਆ ਭਾਈ ਜ਼ੋਰ ਲਾ ਰਹੇ ਹੋ, ਤਾਕਤਾਂ ਲਾ ਰਹੇ ਹੋ। ਆਪ ਸੁਣਦੇ ਆ ਨਾ ਕਿ ਰਾਗੀਆਂ ਨੂੰ ਪੱਕੇ ਰਾਗਾਂ 'ਚ ਕੀਰਤਨ ਕਰਨਾ ਚਾਹੀਦਾ। ਕਰੋ ਬਈ, ਮਿਲਿਆ ਕੀ ਹੈ, ਕਿੱਥੇ ਤੱਕ ਪਹੁੰਚ ਗਿਆ, ਕਿ ਪਹੁੰਚਿਆ ਕਿੱਥੇ ਤੱਕ ਆ? ਮੈਨੇ ਇਹ ਨਹੀਂ ਰੱਖਦਾ ਕਿ ਤੂੰ ਗੱਡੀ ਕਿਹੜੀ 'ਚ ਬੈਠਾ ਵਾ, ਇਹ ਮਰਸੀਡੀਜ਼ ਬੈਂਜ਼ ਹੈ ਜਾਂ ਹੋਰ ਇਸ ਤੋਂ ਮਹਿੰਗੀ ਰੋਲਸ ਹੈ, ਮਹਿੰਗੀ ਤੋਂ ਮਹਿੰਗੀ ਗੱਡੀ ਬੈਠਾ। ਮਤਲਬ ਤਾਂ ਇਹ ਹੈ ਤੇਰੀ ਗੱਡੀ ਤਾਂ ਉੱਥੇ ਦੀ ਉੱਥੇ ਖੜੀ ਹੈ, ਤੇਰੇ ਬਹਿਣ ਦਾ ਕੀ ਕਰਨਾ। ਉਹ ਗਿਆ ਦੇਖ ਮਰੂਤੀ ਅੱਠ ਹੰਡਰਡ ਵਾਲੇ ਕਿੱਥੇ ਪਹੁੰਚ ਗਿਆ, ਆਪਦੇ ਘਰ ਪਹੁੰਚ ਗਈ ਹੈ। ਤੇ ਖੜਖੜ ਕਰਦੀ ਜਾਂਦੀ ਹੈ ਪਰ ਮੰਜ਼ਿਲ ਤੇ ਤਾਂ ਪਹੁੰਚ ਗਈ ਨਾ। ਇਹ ਜਿੰਨੀ ਗੁਰਬਾਣੀ ਹੈ ਗਿਆਨ ਹੈ, ਗਿਆਨ ਦਿੰਦੀ ਹੈ, ਪ੍ਰਕਾਸ਼ ਦਿੰਦੀ ਹੈ, ਰਸਤਾ ਦਿਖਾਉਂਦੀ ਹੈ ਕਿ ਤੂੰ ਪਹੁੰਚਿਆ ਕਿੱਥੇ ਤੱਕ ਆ, ਕਿ ਤੇਰੇ ਕੋਲ ਗਿਆਨ ਆਇਆ, ਇਸ ਦੇ ਨਾਲ ਤੂੰ ਹੁਣ ਪਹੁੰਚ ਕਿੱਥੇ ਗਿਆ। ਤੂੰ ਤਾਂ ਭਾਈ ਜਦੋਂ ਦਾ ਗੁਰੂ ਨਾਨਕ ਸਾਹਿਬ ਤੈਨੂੰ ਜਿੱਥੇ ਛੱਡ ਕੇ ਗਏ ਸੀ ਉੱਥੇ ਦਾ ਉੱਥੇ ਹੀ ਬੈਠਾ, ਪਿੱਛੇ ਤਾਂ ਗਿਆ ਅਗਾਂਹ ਨਹੀਂ ਗਿਆ। ਕਿ ਜਿੰਨਾ ਚਿਰ ਮਨਾਂ ਦੇ ਵਿੱਚੋਂ ਮੈਲ ਨਹੀਂ ਗੁਜ਼ਰਦੀ ਤੂੰ ਧਰਮੀ ਹੈ ਹੀ ਨਹੀਂ। ਜਿੰਨਾ ਚਿਰ ਤੇਰੇ ਅੰਦਰ ਊਚ ਨੀਚ ਜਾਤ ਪਾਤ ਫਸੀ ਹੈ ਤੂੰ ਧਰਮੀ ਹੈ ਹੀ ਨਹੀਂ ਹੈ। ਕਿਉਂ ਠੋਕਰਾਂ ਖਾਂਦੇ ਆ ਕਿ ਜਦ ਤੱਕ ਇੱਕ ਦੀ ਗੱਲ ਸੁਣ ਕੇ ਇੱਕ ਨਹੀਂ ਹੁੰਦੇ ਤਦ ਤੱਕ ਕੋਈ ਉਧਾਰ ਨਹੀਂ ਤੁਹਾਡਾ। ਕਿ ਚਾਰ ਪੈਸੇ ਆ ਗਏ ਤੇ ਅਮੀਰ ਬਣ ਗਏ ਤੇ ਕਿਰਪਾ ਹੋ ਗਈ, ਨਹੀਂ ਬਈ, ਇਹ ਤਾਂ ਤਦ ਕਿਰਪਾ ਹੁੰਦੀ ਹੈ ਕਿ ਜਦੋਂ ਹੱਸ ਕੇ ਇੱਥੋਂ ਸੰਸਾਰ ਵਿੱਚੋਂ ਜਾਣਾ। ਜੋ ਭਗਤ ਕਬੀਰ ਜੀ ਮਹਾਰਾਜ ਕਹਿੰਦੇ ਆ ਕਿ ਐਸੀ ਕਰਨੀ ਕਰ ਚੱਲੋ ਹਮ ਹਸੇ ਜਗ ਰੋਏ। ਕਹਿੰਦੇ ਮੈਂ ਤਾਂ ਇਸ ਸੰਸਾਰ ਤੋਂ ਜਾਣਾ ਜਿੱਦਣ ਹੱਸਦੇ ਜਾਣਾ ਵਾ ਕਿ ਦੇਖੋ ਮੈਂ ਤਾਂ ਆਪਦੀ ਕਮਾਈ ਕਰਕੇ ਚੱਲਿਆ ਵਾਂ। ਹੁਣ ਵਿਦੇਸ਼ 'ਚ ਬੈਠੇ ਹਾਂ, ਇੱਥੋਂ ਜਾਂਦੇ ਹਾਂ ਨਾ ਕਮਾਈਆਂ ਕਰਨ ਦੀ ਖਾਤਰ ਆਪਾਂ, ਕਿ ਜਦੋਂ ਦਾ ਭਾਈ ਉੱਥੇ ਬੈਠ ਕੇ ਕਮਾਈ ਕੀਤੀ, ਡਾਲਰ ਪਾਉਂਡ ਇਕੱਠੇ ਕੀਤੇ, ਵਾਹਵਾ ਸਾਰੇ ਪੈਸੇ ਆ ਗਏ, ਘਰ ਨੂੰ ਆਏ ਆ, ਖੁਸ਼ੀ ਖੁਸ਼ੀ ਆਏਗਾ।
ਕਿ ਭਾਈ ਚੱਲਾ, ਮੈਂ ਤਾਂ ਬਹੁਤ ਕਮਾਈ ਕਰ ਲਈ, ਜੇ ਕੁਛ ਨਾ ਕਮਾਇਆ ਹੋਵੇ, ਖੱਟਿਆ ਹੀ ਕੁਛ ਨਾ ਹੋਵੇ, ਜਿਹੜੇ ਖਰਚੇ ਮਿਲਿਆ ਸੀ ਉਹ ਵੀ ਗਵਾ ਕੇ ਆ ਗਿਆ, ਉਹ ਵੀ ਨਹੀਂ ਪੂਰੇ ਹੋਏ, ਫਿਰ ਤੇਰਾ ਆਉਣ ਨੂੰ ਮਨ ਨਹੀਂ ਕਰਨਾ ਵੀ ਤੇਰਾ ਇੱਥੇ ਸੰਸਾਰ। ਉਸੇ ਤਰ੍ਹਾਂ ਹੀ ਭਾਈ ਇਸ ਸੰਸਾਰ ਦੇ ਵਿੱਚੋਂ ਜਦੋਂ ਤੱਕ ਕਮਾਈ ਖੱਟੀ ਕਰ ਲੇਗਾ ਨਾਮ ਵਾਲੀ, ਜਿਹੜੀ ਨਾਮ ਜਾਣੀ ਹੈ, ਇਹ ਤਾਂ ਮੂਰਖ ਤੋਂ ਮੂਰਖ ਨੂੰ ਵੀ ਪਤਾ ਨਾ ਬਈ ਜਾਣਾ ਜੁਣਾ ਕੁਛ ਵੀ ਨਹੀਂ ਇੱਥੋਂ, ਜਿਹੜਾ ਜਾਣਾ ਸਾਡੇ ਕੋਲ ਹੈ ਕੋਈ ਨਹੀਂ। ਰੋਂਦਾ ਉਹੀ ਹੈ, ਰੋਂਦਾ ਉਹੀ ਸ਼ਖਸ ਹੈ ਜਿਹਨੇ ਆਪਣੀ ਕਮਾਈ ਨਹੀਂ ਖੱਟੀ ਭਾਈ ਨਾਮ ਵਾਲੀ। ਜਿਹਦੇ ਕੋਲ ਨਾਮ ਵਾਲਾ ਧਨ ਹੈ, ਪਰਮਾਤਮਾ ਵਾਲਾ ਧਨ ਹੈ, ਕਮਾਈ ਹੈ, ਉਹ ਤਾਂ ਕਹਿੰਦਾ ਸ਼ੁਕਰ ਹੈ ਇੱਥੋਂ ਖਹਿੜਾ ਛੁੱਟਿਆ ਭਾਈ, ਜਦੋਂ ਸਾਰਾ ਕੁਝ ਮੇਰੇ ਕੋਲ ਹੈਗਾ, ਮੈਂ ਆਪਣੇ ਜਿਵੇਂ ਵਿਦੇਸ਼ ਬੈਠਾ ਸ਼ਖਸ ਕਹਿੰਦਾ ਮੈਂ ਆਪਣੀ ਮਾਤਾ ਨੂੰ ਮਿਲਾਂ, ਪਿਤਾ ਨੂੰ ਮਿਲਾਂ, ਘਰ ਵਾਲੀ ਨੂੰ ਮਿਲਾਂ, ਭਰਾ ਨੂੰ ਮਿਲਾਂ, ਆਪਦੇ ਸਕੇ ਸੰਬੰਧੀਆਂ ਨੂੰ ਮਿਲਾਂ, ਯਾਰਾਂ ਦੋਸਤਾਂ ਨੂੰ ਮਿਲਾਂ, ਇਹ ਬੜੀ ਮਾਇਆ ਮੇਰੇ ਕੋਲ ਤਾਂ ਬਈ। ਉਸੇ ਤਰ੍ਹਾਂ ਹੀ ਧਰਮੀ ਬੰਦਾ ਉਹ ਵੀ ਇੱਥੋਂ ਜਦੋਂ ਧਨ ਇਕੱਤਰ ਕਰਦਾ ਨਾ, ਨਾਮ ਧਨ, ਜਿਸ ਨੂੰ ਕਹਿੰਦੇ ਆ ਹਰ ਕਾ ਨਾਮ ਊਹਾ ਸੰਗ ਤੋਸਾ, ਤੋਸਾ ਨਾਮ ਖਜ਼ਾਨੇ ਦਾ, ਕਿ ਉੱਥੇ ਤਾਂ ਹਰੀ ਦੇ ਨਾਮ ਵਾਲਾ ਖਜ਼ਾਨਾ ਤੇਰੇ ਨਾਲ ਚੱਲਿਆ। ਤੇ ਧਰਮੀਆਂ ਨੂੰ ਚਾਅ ਹੈ, ਕਹਿੰਦੇ ਮੈਂ ਪ੍ਰਮਾਤਮਾ ਨੂੰ ਜਾ ਕੇ ਦੇਖਾਂ, ਆ ਜਿਨ੍ਹਾਂ ਨੂੰ ਮੈਂ ਸੁਣਦਾ ਵਾਂ ਮੈਂ ਦੇਖਣਾ ਜਾ ਕੇ ਉੱਥੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੇ ਸੱਚਖੰਡ ਦੇ ਵਿੱਚ ਵੀ ਉੱਥੇ ਜਾ ਕੇ ਇਹਨਾਂ ਦੇ ਮੈਂ ਦਰਸ਼ਨ ਦੀਦਾਰੇ ਕਰਾਂ, ਮੇਰੇ ਕੋਲ ਸਾਰਾ ਕੁਝ ਮੈਂ ਬੰਦੋਬਸਤ ਕਰ ਚੁੱਕਿਆ ਵਾਂ, ਮੈਨੂੰ ਜਾਣ ਦਾ ਕੋਈ ਡਰ ਨਹੀਂ, ਫਿਕਰ ਨਹੀਂ।